ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਅੱਜ ਦੀ ਵੀਡੀਓ ਸਾਡੀ ਗੁਰੂ ਘਰ ਜਾਣ ਦੇ ਲਈ ਅਸੀਂ ਰੈਡੀ ਹੋ ਰਹੇ ਹਾਂ, ਠੀਕ ਹੈ। ਤੋ ਰਾਤ ਸਾਡੀ ਪਲੈਨਿੰਗ ਬਣੀ ਸੀ ਕਿ ਅੱਜ ਅਸੀਂ ਸੰਡੇ ਦਾ ਦਿਨ ਸੀ, ਅੱਜ ਅਸੀਂ ਗੁਰੂ ਘਰ ਜਾਣਾ ਸੀ। ਤੋ ਸਵੇਰੇ ਸਵੇਰੇ ਉੱਠਿਆ, ਫੋਨ ਦੇਖਿਆ, ਮੇਰੇ ਦੋਸਤ ਦਾ ਮੈਸੇਜ ਆਇਆ ਹੋਇਆ ਸੀ, ਉਹ ਵੀ ਗੁਰਦੁਆਰੇ ਜਾ ਰਿਹਾ ਸੀ। ਅਤੇ ਅਸੀਂ ਵੀ ਸੋਚਿਆ ਸੀ ਰਾਤ ਕਿ ਅੱਜ ਅਸੀਂ ਗੁਰਦੁਆਰੇ ਜਾਣਾ, ਮੈਂ ਅਤੇ ਮੇਰੀ ਵਾਈਫ ਨੇ। ਉਸ ਤੋਂ ਬਾਅਦ ਮੈਂ ਤਿਆਰੀ ਕੀਤੀ, ਠੀਕ ਹੈ, ਪੱਗ ਬੰਨ੍ਹੀ, ਪੱਗ ਬੰਨ੍ਹ ਕੇ ਮੈਂ ਆਪਣੇ ਘਰ ਕਾਲ ਕੀਤੀ, ਕਿਉਂਕਿ ਮੇਰੇ ਡੈਡੀ ਬਹੁਤ ਖੁਸ਼ ਹੁੰਦੇ ਆ ਜਦੋਂ ਮੈਂ ਪੱਗ ਬੰਨ੍ਹਦਾ ਹਾਂ, ਠੀਕ ਹੈ। ਅਤੇ ਮੈਨੂੰ ਪੱਗ ਵਾਲੇ ਸਰੂਪ ਦੇ ਵਿੱਚ ਦੇਖ ਕੇ ਉਹ ਬਹੁਤ ਹੀ ਖੁਸ਼ ਹੋ ਜਾਂਦੇ ਆ, ਠੀਕ ਹੈ। ਮੈਂ ਤਿਆਰੀ ਕੀਤੀ, ਬਹੁਤ ਟਾਈਮ ਬਾਅਦ ਪੱਗ ਬੰਨ੍ਹੀ, ਠੀਕ ਹੈ, ਕਿਉਂਕਿ ਇੰਡੀਆ ਹੁੰਦੇ ਸੀ ਉਦੋਂ ਗੁਰੂ ਘਰ ਜਾਂਦੇ ਸੀ, ਉਸ ਟਾਈਮ ਮੈਂ ਪੱਗ ਬੰਨ੍ਹਦਾ ਸੀਗਾ। ਬਹੁਤ ਟਾਈਮ ਹੋ ਗਿਆ ਸੀ ਇੰਡੀਆ ਤੋਂ, ਠੀਕ ਹੈ। ਵਾਪਸ ਆਏ, ਫਿਰ ਮੈਂ ਰੈਡੀ ਹੋਇਆ। ਚਲੋ ਫਿਰ ਵੀ ਜਿੱਦਾਂ ਦੀ ਵੀ ਬੰਨ੍ਹੀ ਗਈ, ਬਹੁਤ ਵਧੀਆ ਬੰਨ੍ਹੀ ਗਈ, ਬਹੁਤ ਘੈਂਟ ਲੱਗ ਰਿਹਾ ਸੀ। ਉਸ ਤੋਂ ਬਾਅਦ ਮੈਂ ਸੋਚਿਆ ਕਿ ਘਰ ਕਾਲ ਲਾ ਕੇ ਡੈਡੀ ਨੂੰ ਦਿਖਾਇਆ ਜਾਵੇ। ਫਿਰ ਮੈਂ ਆਪਣੇ ਡੈਡੀ ਨੂੰ ਕਾਲ ਲਗਾਈ, ਘਰ ਦੇ ਵਿੱਚ ਕਾਲ ਲਗਾਈ ਅਤੇ ਉਸ ਤੋਂ ਬਾਅਦ ਡੈਡੀ ਨੂੰ ਦਿਖਾਇਆ ਕਿ ਦੇਖ ਤੇਰਾ ਪੁੱਤ ਤਿਆਰ ਹੋਇਆ ਅੱਜ। ਡੈਡੀ ਵੇਖ ਕੇ ਬੜਾ ਖੁਸ਼ ਹੋਇਆ, ਹੱਸਦਾ ਸੀ ਦੇਖ ਕੇ। ਮੈਂ ਕਿਹਾ ਬੜੇ ਟਾਈਮ ਬਾਅਦ ਪੱਗ ਬੰਨ੍ਹੀ, ਠੀਕ ਹੈ। ਉਸ ਤੋਂ ਬਾਅਦ ਅਤੇ ਉਹ ਪਰਨੇ ਵਿੱਚ ਹੀ ਸੀ, ਉਹ ਕਹਿੰਦਾ ਸੀ ਮੈਂ ਤਾਂ ਅੱਜ ਪੱਗ ਬੰਨ੍ਹੀ ਨਹੀਂ, ਅਤੇ ਹੱਸ ਰਿਹਾ ਸੀ ਮੈਨੂੰ ਦੇਖ ਕੇ, ਮੇਰੀ ਪੱਗ ਦੇਖ ਕੇ, ਕਿਉਂਕਿ ਮੈਂ ਇੰਨੀ ਜ਼ਿਆਦਾ ਵਧੀਆ ਤਾਂ ਨਹੀਂ ਬੰਨ੍ਹੀ ਗਈ ਮੇਰੇ ਤੋਂ, ਫਿਰ ਵੀ ਜਿੱਦਾਂ ਦੀ ਤੀ ਠੀਕ ਆ। ਫਿਰ ਘਰ ਦੇ ਵਿੱਚ ਭਤੀਜਾ ਤੀ ਛੋਟਾ, ਉਹ ਵੀ ਅੱਗੇ ਆਇਆ ਫੋਨ ਦੇ, ਉਹ ਵੀ ਦੇਖਦਾ ਪਿਆ ਤੀ ਅੱਜ ਆਪਦੇ ਚਾਚੇ ਨੂੰ, ਕਿਉਂਕਿ ਮੈਂ ਬੜੇ ਟਾਈਮ ਬਾਅਦ ਅੱਜ ਗੁਰਦੁਆਰੇ ਜਾ ਰਿਹਾ ਸੀ। ਪਹਿਲਾਂ malta 'ਚ ਸੀਗਾ ਅਤੇ ਅੱਜ portugal ਆਇਆ ਸੀ, ਇੱਥੇ ਗੁਰੂ ਘਰ ਸੀਗਾ ਅਤੇ malta 'ਚ ਨਹੀਂ ਇੱਦਾਂ ਹੈਗਾ ਸੀਗਾ। ਅਤੇ ਉਸ ਤੋਂ ਬਾਅਦ ਆਏ, ਘਰੋਂ ਨਿਕਲਣ ਤੋਂ ਪਹਿਲਾਂ ਘਰ ਵਾਲੀ ਕਹਿੰਦੀ ਚਲੋ ਕੁਝ ਖਾਣਾ ਖਾ ਕੇ ਚੱਲੋ, ਉਹਨੇ ਰੋਟੀ ਤਿਆਰ ਕੀਤੀ। ਫਿਰ ਅਸੀਂ ਰੋਟੀ ਖਾਧੀ, ਕਹਿੰਦੀ ਖਾਲੀ ਢਿੱਡ ਨਹੀਂ ਜਾਣਾ ਚਾਹੀਦਾ, ਠੀਕ ਹੈ। ਚਲੋ ਅਸੀਂ ਰੋਟੀ ਖਾਧੀ, ਮੈਟਰੋ ਦਾ ਵੇਟ ਕੀਤਾ। ਸੰਡੇ ਦਾ ਦਿਨ ਤੀ, ਮੈਟਰੋ ਸਟੇਸ਼ਨ 'ਤੇ ਵੀ ਕੋਈ ਹੈ ਨਹੀਂ ਸੀ, ਬਿਲਕੁਲ ਖਾਲੀ ਪਿਆ ਤੀ ਸਵੇਰੇ ਸਵੇਰੇ। ਉਸ ਤੋਂ ਬਾਅਦ ਅਸੀਂ ਮੈਟਰੋ ਦੀ ਵੇਟ ਕਰਦੇ ਰਹੇ, ਕਾਫੀ ਟਾਈਮ ਅਸੀਂ ਵੇਟ ਕੀਤੀ। ਉਸ ਤੋਂ ਬਾਅਦ ਮੈਟਰੋ ਆਈ, ਗੁਰੂ ਘਰ ਚਲੇ ਗਏ। ਗੁਰੂ ਘਰ ਅਸੀਂ ਮੱਥਾ ਟੇਕਿਆ ਅਤੇ ਉੱਥੇ ਭਾਈ ਸਾਹਿਬ ਨੇ ਦੱਸਿਆ ਮਾਤਾ ਗੁਜਰੀ ਜੀ ਦੇ ਅਤੇ ਚਾਰੇ ਸਾਹਿਬਜ਼ਾਦਿਆਂ ਦੇ ਜੀਵਨ ਦੇ ਉੱਤੇ ਚਾਨਣਾ ਪਾਇਆ। ਅਸੀਂ ਬਹਿ ਕੇ ਗੁਰਬਾਣੀ ਦਾ ਆਨੰਦ ਮਾਣਿਆ। ਉਸ ਤੋਂ ਬਾਅਦ ਕਾਫੀ ਟਾਈਮ ਤੱਕ ਬੈਠੇ ਰਹੇ। ਭੀੜ ਬਹੁਤ ਜ਼ਿਆਦਾ ਸੀ, ਅੱਜ ਸੰਡੇ ਸੀਗਾ ਅਤੇ ਸਾਰੇ ਲੋਕ ਬਹੁਤ ਹੀ ਧੂਮ ਧਾਮ ਨਾਲ ਉੱਥੇ ਹੁੰਮ ਹੁਮਾ ਕੇ ਪਹੁੰਚੇ ਹੋਏ ਸੀਗੇ। ਆਪਣੇ ਸਾਹਿਬਜ਼ਾਦੇ ਦਿਨ ਚੱਲ ਰਿਹਾ, ਸਭ ਨੂੰ ਪਤਾ। ਉਸ ਤੋਂ ਬਾਅਦ ਮੇਰੇ ਵਾਈਫ ਨੇ ਮੱਥਾ ਟੇਕਿਆ ਅਤੇ ਥੱਲੇ ਆਈ, ਉਹਨੂੰ ਮੈਂ ਦਿਖਾ ਰਿਹਾ ਸੀ ਕਿ ਵੇਖ ਇਕੱਠ, ਉਹ ਵੇਖ ਕੇ ਹੈਰਾਨ ਹੋ ਰਹੀ ਸੀ। ਫਿਰ ਉਸਨੂੰ ਨਿਸ਼ਾਨ ਸਾਹਿਬ ਬਾਰੇ ਦੱਸਿਆ ਕਿ ਸਾਡਾ ਸਿੰਘਾਂ ਦਾ ਜੋ ਵੀ ਆਪਣਾ ਹੁੰਦਾ ਨਿਸ਼ਾਨ ਸਾਹਿਬ, ਉਸ ਕੇ ਬਾਰੇ ਉਹਨੂੰ ਸਮਝਾਇਆ। ਫਿਰ ਮੈਂ ਉਹ ਇਕੱਠ ਦੇਖ ਕੇ ਹੈਰਾਨ ਹੋ ਰਹੀ ਸੀ ਕਿ ਇੰਨੇ ਜ਼ਿਆਦਾ ਪੰਜਾਬੀ ਨੇ ਇੱਥੇ, ਠੀਕ ਹੈ। ਉਸ ਤੋਂ ਬਾਅਦ ਬਾਹਰ ਆਏ, ਬਾਹਰ ਆ ਕੇ ਸਾਰੇ ਗੁਰੂ ਘਰ ਦੀ ਮੈਂ ਵੀਡੀਓ ਬਣਾਈ, ਕਿਉਂਕਿ ਮੇਰਾ ਵੀ ਫਸਟ ਟਾਈਮ 'ਤੇ ਗੁਰੂ ਘਰ ਜਾਣਾ, ਠੀਕ ਹੈ। ਕੰਧਾਂ ਦੇ ਉੱਤੇ ਦੀਪਮਾਲਾ ਲਗਾਈ ਗਈ, ਰੋਸ਼ਨੀਆਂ ਵਧੀਆ ਸੀਗੀਆਂ, ਕਿਉਂਕਿ ਅਸੀਂ ਰਾਤ ਨੂੰ ਤਾਂ ਨਹੀਂ ਗਏ, ਸ਼ਾਇਦ ਰਾਤ ਦੇ ਵੇਲੇ ਇਹ ਤੋਂ ਵੀ ਜ਼ਿਆਦਾ ਵਧੀਆ ਲੱਗਦਾ ਗੁਰੂ ਘਰ ਜਾਣਾ। ਉਸ ਤੋਂ ਬਾਅਦ ਵਾਪਸੀ ਹੋਈ ਸਾਡੀ, ਫਿਰ ਮੈਟਰੋ ਬੈਠੇ, ਵਾਪਸੀ ਆਏ ਅਤੇ ਮੈਟਰੋ ਵਿੱਚ ਬਹਿ ਕੇ ਸ਼ੋਰ ਬਹੁਤ ਜ਼ਿਆਦਾ ਹੋ ਰਿਹਾ ਸੀ ਅਤੇ ਮੈਂ ਡਰ ਲੱਗ ਰਿਹਾ ਸੀ ਮੈਨੂੰ, ਕਾਫੀ ਟਾਈਮ ਬੈਠਿਆ ਅਤੇ ਮੈਟਰੋ ਇੰਝ ਜਾਂਦੀ ਪਈ ਸੀ। ਦੇਖੋ ਜਿੱਦਾਂ ATM 'ਚੋਂ ਪੈਸੇ ਨਹੀਂ ਜਾਂਦੇ ਇੰਨੀ ਜਲਦੀ ਜਲਦੀ ਆ, ਉੱਦਾਂ ਜਾ ਰਹੀ ਸੀ ਮੈਟਰੋ, ਬਹੁਤ ਜਲਦੀ ਜਲਦੀ ਜਾ ਰਹੀ ਸੀ। ਉਸ ਤੋਂ ਬਾਅਦ ਸਿਰ ਦਰਦ ਕਰਨ ਲੱਗਿਆ, ਬਾਹਰ ਨਿਕਲੇ ਮੈਟਰੋ ਤੋਂ, ਸਭ ਤੋਂ ਪਹਿਲਾਂ ਕੌਫੀ ਪੀ ਅਸੀਂ, ਠੀਕ ਹੈ। ਕੌਫੀ ਪੀ ਕੇ ਦੇਖਿਆ ਇੱਕ ਇੱਥੇ ਟੂਰਿਸਟ ਘੁੰਮਦੇ ਪਏ ਸੀ। ਆਹ ਪਤਾ ਨਹੀਂ ਕੀ ਆ, ਰੇਲ ਗੱਡੀ ਦਾ ਇੰਜਣ ਜਿਹਾ ਇਹਨਾਂ ਦਾ ਖੜ੍ਹਾ ਸੀ। ਮੈਂ ਸੋਚਿਆ ਚੱਲ ਇਹਦੀ ਵੀ ਵੀਡੀਓ ਬਣਾ ਲੈਂਦੇ ਉਸ ਤੋਂ ਬਾਅਦ ਵਿੱਚ, ਠੀਕ ਹੈ। ਕੌਫੀ ਪੀ ਕੇ ਅਸੀਂ ਘਰ ਵੱਲ ਨੂੰ ਆਏ, ਠੀਕ ਹੈ। ਅਤੇ ਮੇਰੇ ਘਰ ਵਾਲੀ ਦਾ ਮੂੰਹ ਵੇਖਿਆ ਤੀ, ਪੂਰਾ ਐਂ ਉਤਰਿਆ ਪਿਆ, ਪੂਰੀ ਥੱਕੀ ਹੋਈ ਸੀ, ਠੀਕ ਹੈ, ਕਿਉਂਕਿ ਫਸਟ ਟਾਈਮ, ਇਹ ਵੀ ਫਸਟ ਟਾਈਮ ਗਈ ਤੀ, ਸੁਬਾਹ ਦੇ ਗਏ ਹੋਏ ਸੀ ਅਸੀਂ। ਅਤੇ ਬਹੁਤ ਚੰਗਾ ਦਿਨ ਲੰਘਿਆ ਅੱਜ ਦਾ ਸਾਡਾ, ਸੰਡੇ ਸੀਗਾ, ਬਹੁਤ ਇੰਜੋਏ ਕੀਤਾ। ਉਸ ਤੋਂ ਬਾਅਦ ਮੈਂ ਘਰ ਆਇਆ ਅਤੇ ਉਹਨੇ ਵੀ ਪੱਗ ਬੰਨ੍ਹ ਕੇ ਦੇਖੀ, ਮੈਂਨੇ ਪੱਗ ਉਤਾਰੀ ਅਤੇ ਉਹਨੇ ਬੰਨ੍ਹ ਕੇ ਦੇਖੀ, ਦੇਖੋ ਬਹੁਤ ਘੈਂਟ ਲੱਗ ਰਹੀ ਸੀ, ਠੀਕ ਹੈ। ਅਤੇ ਮੈਨੂੰ ਬੜੀ ਖੁਸ਼ੀ ਹੋਈ, ਬਿਲਕੁਲ ਇੱਕ ਸ਼ਹਿਜ਼ਾਦੀ ਦੀ ਤਰ੍ਹਾਂ ਲੱਗ ਰਹੀ ਤੀ, ਠੀਕ ਹੈ। ਉਹਦੇ ਚਿਹਰੇ ਨੂੰ ਦੇਖ ਕੇ ਮੈਨੂੰ ਬੜੀ ਖੁਸ਼ੀ ਹੋਈ ਅਤੇ ਉਮੀਦ ਕਰਦਾ ਪਰਮਾਤਮਾ ਇਹਦੇ ਚਿਹਰੇ 'ਤੇ ਸਦਾ ਇੱਦਾਂ ਦੀ ਖੁਸ਼ੀ ਲਿਆ ਕੇ ਰੱਖੇ ਅਤੇ ਸਾਰਿਆਂ ਨੂੰ ਇਹੀ ਉਮੀਦ ਕਰਦਾ ਕਿ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।